ਕੱਢ ਕੇ ਬਣਾਈ ਇਹਦੀ ਵੀਡੀਓ ਮਾੜੀ ਜਿਹੀ।
ਹਾਂ।
ਆ ਵੇਖੋ, ਨੌ ਸੌ ਰੁਪਏ ਦੀ ਲਈ ਚੀਜ਼ ਆਪਾਂ।
ਆ ਬੋਲ ਕੇ ਪਾ ਫਿਰ। ਆ ਦੋਸਤੋ, ਇੱਕ ਨਾ ਚੀਜ਼ ਆਨਲਾਈਨ ਮੰਗਵਾਈ ਸੀ, ਇਹ ਤੁਹਾਨੂੰ ਅਵੇਅਰ ਕਰਨ ਵਾਸਤੇ ਨਾ ਇਹ ਵੀਡੀਓ ਪਾਉਣ ਲੱਗੇ ਆ ਕਿ ਇਹ ਵੀਰ ਡਿਲੀਵਰੀ ਬੁਆਏ ਵੀ ਅਜੇ ਇੱਥੇ ਸੀਗਾ ਤੇ ਅਸੀਂ ਇਹਨਾਂ ਦੇ ਸਾਹਮਣੇ ਇਹਨੂੰ ਅਸੀਂ ਆਖਿਆ ਵੀ ਸਾਨੂੰ ਵੇਖ ਲੈਣ ਦੇ ਭਲਾ, ਇਹਨੂੰ ਹਲਕੀ ਲੱਗੀ ਸਾਨੂੰ ਬਹੁਤ। ਤੇ ਆਹ ਚੀਜ਼ ਅੱਠ ਸੌ ਤੇ ਨੜਿਨਵੇਂ ਰੁਪਏ, ਨਾ ਜ਼ਿਆਦਾ ਨਾ ਖੋਲ, ਜ਼ਿਆਦਾ ਜ਼ਿਆਦਾ ਨਾ ਖੋਲ। ਇਹ ਅੱਠ ਸੌ ਨੜਿਨਵੇਂ ਰੁਪਏ ਦੀ ਤੇ ਆਹ ਤਾਰ ਆ, ਤੇ ਜਿਹੜੀ ਚੀਜ਼ ਵਿਖਾਉਂਦੇ ਆ ਉਹ ਕਹੀ ਜਿੱਡਾ ਦਸਤਾ ਵਿਖਾਉਂਦੇ ਆ, ਤੇ ਇਹ ਪੂਰੀ ਠੱਗੀ ਜਿਹੜੀ ਚੱਲਣ ਡਈ ਆ, ਅੱਗੇ ਪੱਤੀ ਲੱਗੀ ਆ, ਜਦ ਕਿ ਉਹ ਜਿਹੜੇ ਜਿਹੜੀ ਚੀਜ਼ ਉਹਦੇ ਵਿੱਚ ਵਿਖਾਉਂਦੇ ਆ ਉਹ ਐਂ ਘਾਹ ਨੂੰ ਮਾਰਦੀ ਆ ਪੁੱਟ ਪੁੱਟ ਕੇ ਲਾਂਭੇ।
ਆਹ ਵੇਖੋ। ਆ ਪੱਤੀ ਲੱਗੀ ਆ।
ਕਹੀ ਕਹੀ ਜਿੱਡੀ ਚੀਜ਼ ਵਿਖਾ ਕੇ ਤੇ ਅੱਠ ਸੌ ਨੜਿਨਵੇਂ ਰੁਪਈਏ ਦੀ ਆ ਤਾਰ, ਤੇ ਤਾਰ ਦੇ ਨਾਲ ਆਹ ਮਾੜੀ ਜਿਹੀ ਹੱਥੀ ਲੱਗੀ ਤੇ ਆ ਤੇ ਆ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਡਿਲੀਵਰ ਕਰੀ ਜਾਣ ਡਏ ਆ। ਸੋ ਇਹ ਠੱਗੀ ਤੋਂ ਬਚਣ ਵਾਸਤੇ ਆਨਲਾਈਨ ਕੋਈ ਚੀਜ਼ ਕੋਈ ਨਾ ਖਰੀਦੋ। ਤੇ ਇਹ ਵੀਰ ਚੰਗੇ ਸੀਗੇ, ਇਸ ਕਰਕੇ ਇਹਨਾਂ ਨੇ ਇਹ ਸਾਨੂੰ ਵਾਪਸ ਕਰ ਲਈ ਆ। ਕਹਿੰਦੇ ਵੀ ਅਸੀਂ ਵਾਪਸ ਕਰਾਂਗੇ ਉਹਨਾਂ ਨੂੰ, ਤੇ ਗਾਂਹ ਤੋਂ ਵੀ ਕਹੋਗੇ ਇਹਨਾਂ ਨੂੰ, ਹੈ ਨਾ, ਕੰਪਲੇਂਟ ਪਾਓ ਵੀ ਚੀਜ਼ ਜੇ ਭੇਜਣੀ ਆ ਤੇ ਪੂਰੇ ਮੁੱਲ ਦੀ ਭੇਜੋ, ਸਾਡਾ ਵੀ ਟਾਈਮ ਖਰਾਬ ਕਰਦੇ। ਸੋ ਅਸੀਂ ਵੀਰ ਨੂੰ ਇਸ ਨੂੰ ਨਾ ਵੀ ਇਹਦਾ ਟਾਈਮ ਨਾ ਖਰਾਬ ਹੋਵੇ, ਇੱਕ ਸੌ ਰੁਪਈਆ ਅਸੀਂ ਜਿਹੜਾ ਵਾ ਨਾ ਅਸੀਂ ਇਸ ਵੀਰ ਨੂੰ ਦੇਤਾ, ਤੇ ਆਹ ਚੀਜ਼ ਸੌ ਰੁਪਈਏ ਦੀ ਵੀ ਨਹੀਂ ਹੈਗੀ। ਕੀ ਖਿਆਲ ਤੇਰੇ ਵੀਰੇ? ਆਹ ਵੇਖ, ਹੈ ਨਾ, ਨਹੀਂ ਹੈਗੀ ਸੌ ਦੀ। ਸੋ ਅਸੀਂ ਇਹਨਾਂ ਦੇ ਧੰਨਵਾਦੀ ਆ ਵੀ ਇਹ ਬੰਦੇ ਜਿਹੜੇ ਵਧੀਆ ਵਾ ਡਿਲੀਵਰੀ ਵਾਲੇ ਬੰਦੇ, ਪਰ ਉਹ ਜਿਹੜੇ ਬੰਦੇ ਉਹਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਵੀ ਖਰਾਬ ਨਾ ਕਰਨ। ਸੋ ਇਹ ਚੀਜ਼ ਜਿਹੜੀ ਅਵਲ ਤੇ ਇਹ ਆ ਵੀ ਆਨਲਾਈਨ ਕੋਈ ਅਪਲਾਈ ਕਰੋ ਹੀ ਨਾ, ਇਹ ਠੱਗੀ ਆ, ਸਿਰ ਨਿਰੀ ਠੱਗੀ ਆ।